ਅਕਾਲ ਜੀ, ਤੁਹਾਡੀ ਕਚਹਿਰੀ ਵਿੱਚ ਨਵਾਂ ਵਲੋਗ ਨਾਲ ਹਾਜ਼ਰ ਹਾਂ ਜੀ। ਆਹ ਹੈਗਾ ਜੀ ਪਿੰਡ ਕਲਾਲ ਮਾਜਰਾ। ਉਹਦੇ ਇੱਥੇ ਇੱਕ ਮਸ਼ਹੂਰ ਆਪਣਾ ਬਾਈ ਆ, ਦੀਪਾ ਸਪੈਸ਼ਲ ਕੁਲਚੇ ਵਾਲਾ। ਇਹਦੇ ਕੋਲ ਕੁਲਚੇ, ਬਰਗਰ ਤੇ ਨਿਊਟਲ ਵੀ ਇਹਦੇ ਕੋਲ ਮਿਲਦੇ ਨੇ। ਇਹ ਬਾਈ ਨਾਲ ਮਿਲੋ ਜੀ। ਆਓ ਤੁਹਾਨੂੰ ਆਪਾਂ ਅੱਗੇ ਦਿਖਾਉਂਦੇ ਆ ਬਾਈ ਦੀ ਦੁਕਾਨ। ਆ ਚੱਕੀ ਆ ਤੇ ਆ ਰੋਡ ਦੀ ਦੁਕਾਨ ਆ ਬਾਈ ਦੀ। ਆਹ ਦੇਖੋ ਜੀ, ਇਹ ਬਾਈ ਬੜੀ ਮਿਹਨਤ ਕਰਦਾ ਵਾ, ਕੁਲਚੇ ਬਹੁਤ ਵਧੀਆ ਬਣਾਉਂਦਾ ਵਾ, ਸਵਾਦ ਕੁਲਚੇ ਬਣਾਉਂਦਾ ਵਾ ਅਤੇ ਕਾਫੀ ਬੰਦੇ ਇਹਦੇ ਕੋਲ ਆਉਂਦੇ ਨੇ ਕੁਲਚੇ ਲੈਣ ਵਾਸਤੇ ਅਤੇ ਪੈਕ ਵੀ ਕਰ ਦਿੰਦਾ ਬਾਈ ਆਪਣਾ। ਆਹ ਵੇਖੋ ਜੀ ਦੁਕਾਨ, ਆਹ ਹੈਗੇ ਜੀ। ਆਹ ਵੇਖੋ ਜੀ, ਆਹ ਪੂਰਾ ਸੈਟਅਪ ਕੀਤਾ ਹੋਇਆ ਬਾਈ ਨੇ। ਇੱਥੇ ਬੰਦੇ ਆਉਂਦੇ ਨੇ, ਬੈਠ ਕੇ ਕੁਲਚੇ ਖਾਂਦੇ ਨੇ। ਅੱਜ ਐਤਵਾਰ ਆ, ਐਤਵਾਰ ਨੂੰ ਕਾਫੀ ਜਾਣੇ ਇੱਥੇ ਆਉਂਦੇ ਨੇ। ਇਹ ਪਿੰਡ ਕਲਾਲ ਮਾਜਰਾ ਦੀ, ਕਲਾਲ ਮਾਜਰਾ ਪਿੰਡ ਆਪਣਾ ਦੀਪਾ ਸਪੈਸ਼ਲ ਕੁਲਚੇ ਵਾਲੀ ਦੁਕਾਨ ਆ ਜੀ। ਆਹ ਦੇਖੋ, ਆ ਵੱਧ ਤੋਂ ਵੱਧ ਲਾਈਕ ਕਰਦੇ ਇਹਨਾਂ ਵਾਸਤੇ, ਦੋਵਾਂ ਭਰਾ ਵਾਸਤੇ। ਸ਼ੇਅਰ ਕਰਦੇ ਵੀਡੀਓ ਨੂੰ ਵੱਧ ਤੋਂ ਵੱਧ। ਆਹ ਦੇਖੋ ਜੀ, ਦੀਪਾ ਸਪੈਸ਼ਲ ਕੁਲਚੇ ਵਾਲਾ। ਮਿਲਦੇ ਜੀ ਆਪਾਂ ਅਗਲੇ ਬਲੌਗ ਵਿੱਚ।